ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਸੂਟ ਤਿਆਰ ਕੀਤਾ ਆ। ਜਿੱਦਾਂ ਆਪਣੇ ਸੂਟ ਦੇ ਉੱਤੇ ਵਰਕ ਹੁੰਦਾ ਹੈ ਜਾਂ ਕਢਾਈ ਹੁੰਦੀ ਆ, ਆਪਣੇ ਸੂਟ ਦੀ ਚੌੜਾਈ ਬਹੁਤ ਜ਼ਿਆਦਾ ਹੁੰਦੀ ਹੈ, ਜਿਹੜੀ ਆਪਾਂ ਨੂੰ ਨਹੀਂ ਚਾਹੀਦੀ ਹੁੰਦੀ। ਹੁਣ ਜਿੱਦਾਂ ਦੇਖੋ, ਇਸ ਦੀ ਚੌੜਾਈ ਆਪਾਂ ਨੂੰ ਸੀਗੀ 6.5 ਤੇ ਆਪਾਂ ਨੂੰ ਚਾਹੀਦੀ ਸੀ 5, 5.5। ਆਪਾਂ ਇਸ ਤਰ੍ਹਾਂ ਇਹਦੇ ਵਿੱਚ ਇੱਦਾਂ ਕੱਪੜਾ ਲਗਾਤਾ, ਜਿਹਦੇ ਨਾਲ ਆਪਾਂ ਨੂੰ ਆਪਣੀ ਪਰਫੈਕਟ ਗਲੇ ਦੀ ਲੈਂਥ, ਚੌੜਾਈ ਜੋ ਵੀ ਆਪਾਂ ਘਟਾਉਣਾ ਵਧਾਉਣਾ ਚਾਹੁੰਦੇ ਹਾਂ, ਉਹ ਹੋ ਸਕਦੀ ਹੈ। ਦੇਖੋ, ਇਹਦੀ ਬੈਕ ਫਿਨਿਸ਼ਿੰਗ ਵੀ ਬਹੁਤ ਸੋਹਣੀ ਆਈ ਹੈ ਤੇ ਇਹਦੇ ਬੈਕ ਵਾਲੇ ਸਾਈਡ ਆਪਾਂ ਪਾਈਪਿੰਗ ਲਗਾਈ ਹੈ। ਪਾਈਪਿੰਗ ਲਗਾ ਕੇ ਇਹਦੀ ਗਲੇ ਦੀ ਫੋਲਡਿੰਗ ਕੀਤੀ ਹੈ। ਇਸ ਤੋਂ ਬਾਅਦ ਆਪਾਂ ਸਲੀਵਸ ਦੇਖੋ, ਸਲੀਵਸ ਦੇ ਉੱਤੇ ਇੱਦਾਂ ਕੱਟ ਲਗਾ ਕੇ ਰਾਊਂਡ ਦੇ ਵਿੱਚ ਵਿੱਚ ਛੋਟਾ ਜਿਹਾ ਡਿਜ਼ਾਈਨ ਕਰਤਾ, ਜਿਹਦੇ ਨਾਲ ਇਹਦੀ ਲੁੱਕ ਹੋਰ ਵੀ ਜ਼ਿਆਦਾ ਸੋਹਣੀ ਲੱਗੀ। ਨੀਚੇ ਦੇਖੋ, ਆਪਾਂ ਇਹਦੀ ਪਾਈਪਿੰਗ ਲਗਾਤੀ ਸਾਈਡਾਂ ਤੇ। ਤੇ ਸੂਟ ਦੀ ਲੈਂਥ ਆਪਾਂ ਨੂੰ ਘੱਟ ਚਾਹੀਦੀ ਸੀਗੀ, ਉਸ ਦੇ ਲਈ ਆਪਾਂ ਇਹਦੀ ਲੈਂਥ ਜਿੰਨਾ ਆਪਾਂ ਨੂੰ ਚਾਹੀਦਾ ਸੀਗਾ ਉੱਥੇ ਬਾਕੀ ਫੋਲਡ ਕਰਤਾ ਦੇਖੋ, ਤੇ ਇਹਦੇ ਸੈਂਟਰ ਦੇ ਵਿੱਚ ਆਪਾਂ ਪਾਈਪਿੰਗ ਦੇਤੀ, ਜਿਹਦੇ ਨਾਲ ਆਪਾਂ ਨੂੰ ਲੈਂਥ ਜਿੰਨੀ ਚਾਹੀਦੀ ਸੀ ਉਨੀ ਹੋ ਗਈ। ਨੀਚੇ ਇੱਕ ਪੱਟੀ ਦੇਤੀ, ਜਿਹਨਾਂ ਇਹਦੀ ਡਿਜ਼ਾਈਨਿੰਗ ਹੋਰ ਸੋਹਣੀ ਹੋ ਗਈ। ਨਾਲ ਆਪਾਂ ਫਾਰਸੀ ਸਲਵਾਰ ਬਣਾਈ ਆ, ਤੁਸੀਂ ਇਹਦਾ ਵੀ ਡਿਜ਼ਾਈਨ ਦੇਖ ਸਕਦੇ ਹੋ। ਜੇ ਤੁਸੀਂ ਐਵੇਂ ਦਾ ਡਿਜ਼ਾਈਨ ਪੌਂਚਿਆਂ ਦਾ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਕਮੈਂਟ ਕਰ ਸਕਦੇ ਹੋ। ਜੇ ਤੁਸੀਂ ਐਵੇਂ ਦਾ ਗਲਾ ਬਣਾਉਣਾ ਸਿੱਖਣਾ ਚਾਹੁੰਦੇ ਹੋ ਕਿ ਆਪਾਂ ਇਹਦੀ ਚੌੜਾਈ ਕਿੱਦਾਂ ਘੱਟ ਕੀਤੀ ਆ, ਆਪਾਂ ਕਿੱਦਾਂ ਲੈਂਥ ਘੱਟ ਕੀਤੀ ਆ, ਤੇ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਅਸੀਂ ਸੇਮ ਐਵੇਂ ਦੀ ਬਣਾ ਕੇ ਤੁਹਾਨੂੰ ਦੱਸ ਦਿਆਂਗੇ। Thank you so much. Video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਪਲੀਜ਼। ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ ਜੇ ਤੁਹਾਨੂੰ ਇਹ ਸੂਟ ਦਾ ਡਿਜ਼ਾਈਨ ਪਸੰਦ ਆਇਆ। Thank you so much.